ਅੰਮ੍ਰਿਤਸਰ ਵਾਸੀਆਂ ਨੂੰ ਆਹ ਚੀਜ਼ ਪਿਆਉਣੀ ਹੈ, ਨਾ ਹੀ ਕੋਲਡ ਡਰਿੰਕ ਪੀਣ ਦੇਣੀ ਹੈ, ਇਹ ਨਾ ਹੀ ਕੋਈ ਐਨਰਜੀ ਡਰਿੰਕ ਪੀਣ ਦੇਣੀ ਆ। ਸਾਡੇ ਸਾਰੇ ਭੈਣ ਭਰਾ ਨੇ, ਉਹਨਾਂ ਨੂੰ ਕੋਈ ਨੁਕਸਾਨ ਵਾਲੀ ਚੀਜ਼ ਨਹੀਂ ਪਿਆਵਾਂਗੇ।
ਇਹ ਭਾਜੀ ਕੀ ਬਣਾਉਣ ਲੱਗੇ ਜੀ?
ਇਹ ਵੀਰ ਜੀ ਅਸੀਂ ਬਣਾਉਣਗੇ ਮਿਲਕ ਬਦਾਮ ਫਰੂਟ ਸ਼ੇਕ।
ਮਿਲਕ ਬਦਾਮ ਫਰੂਟ ਸ਼ੇਕ ਜੀ।
ਹਾਂਜੀ ਹਾਂਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਆਏਗਾ ਜੀ ਸਾਡਾ ਸੇਬ।
ਓਕੇ ਜੀ, ਸਬੂਤੇ ਸੇਬ ਪਾ ਦੇਣਾ ਜੀ।
ਹਾਂਜੀ, ਨਹੀਂ ਕੱਟ ਕੇ ਪਾਵਾਂਗੇ ਜੀ ਵੀਰ ਜੀ।
ਓਕੇ ਜੀ, ਕੀ ਬਾਤ ਹੈ,
ਹਾਂਜੀ ਹਾਂਜੀ। ਇਹਦੇ ਵਿੱਚ ਛੋਟੇ ਛੋਟੇ ਪੀਸ ਕੱਟ ਕੇ ਸੇਬ ਦੇ ਵਿੱਚ ਪਾਏ ਜਾਣਗੇ ਜੀ। ਠੀਕ ਹੈ ਜੀ, ਆਹ ਸਾਡਾ ਸੇਬ ਆ ਗਿਆ ਜੀ।
ਕੀ ਬਾਤ
ਇਸ ਤੋਂ ਬਾਅਦ ਆਏਗਾ ਜੀ ਕੇਲਾ ਜੀ। ਇਹਦੇ ਵੀ ਛੋਟੇ ਛੋਟੇ ਪੀਸ ਕੱਟ ਕੇ ਕੇਲੇ ਦੇ ਵਿੱਚ ਪਾਵਾਂਗੇ ਜੀ। ਠੀਕ ਹੈ ਜੀ, ਇਹ ਆ ਗਿਆ ਜੀ ਕੇਲਾ।
ਜੀ।
ਇਸ ਤੋਂ ਬਾਅਦ ਆਏਗਾ ਇਹਦੇ ਵਿੱਚ ਜੀ ਚੀਆ ਸੀਡ, ਜਿਹਨੂੰ ਆਂਦੇ ਤੁੱਕ ਮਲੰਗਾ। ਇਹ ਸਾਡਾ ਗਰਮੀਆਂ ਵਿੱਚ ਠੰਡਾ ਹੁੰਦਾ ਹੈ, ਹੱਡੀਆਂ ਨੂੰ ਕੈਲਸ਼ੀਅਮ ਦਿੰਦਾ ਹੈ ਜੀ, ਤਾਕਤਵਰ ਹੁੰਦਾ ਹੈ ਸਰੀਰ ਵਾਸਤੇ ਤੇ ਪੇਟ ਤੇ ਜਿਗਰ ਦੀ ਗਰਮੀ ਨੂੰ ਕੱਢਦਾ ਜੀ।
ਓਕੇ ਜੀ। ਜੀ, ਕੀ ਬਾਤ ਹੈ ਜੀ,
ਇਸ ਤੋਂ ਬਾਅਦ ਆਏਗਾ ਜੀ ਇਹਦੇ ਵਿੱਚ ਜੀ ਆਪਣੀ ਕਤੀਰਾ ਗੂੰਦ ਜੀ, ਇਹ ਵੀ ਸਰੀਰ ਵਾਸਤੇ ਠੰਡੀ ਹੁੰਦੀ ਹੈ ਜੀ।
ਕੀ ਬਾਤ ਹੈ।
ਠੀਕ ਹੈ ਜੀ। ਇਸ ਤੋਂ ਬਾਅਦ ਆਏਗੀ ਜੀ ਮਿਲਕ ਬਦਾਮ ਦੀ ਬੋਤਲ, ਜਿਹੜੀ ਅਸੀਂ ਖੁਦ ਘਰ ਦੇ ਤਿਆਰ ਕਰਦੇ ਹਾਂ, ਕੋਈ ਬਾਹਰੋਂ ਨਹੀਂ ਕਿ ਮਤਲਬ ਮੁੱਲ ਲੈ ਕੇ ਚੀਜ਼ ਨਹੀਂ ਲਿਆ ਕੇ ਰੱਖੀ ਦੀ, ਘਰ ਆਪ ਤਿਆਰ ਕਰਕੇ ਤੇ ਫਿਰ ਲਿਆਈ ਦੀ ਆ ਜੀ, ਤੇ ਵਧੀਆ ਚੀਜ਼ ਲੋਕਾਂ ਨੂੰ ਛਕਾਈ ਦੀ ਹੈ ਜੀ।
ਓਕੇ ਜੀ। ਜੀ, ਕੀ ਬਾਤ ਹੈ,
ਇਹਦੇ ਵਿੱਚ ਵੇਖੋ ਜੀ, ਇਹਦੀ ਥਿਕਨੈਸ ਵੇਖੋ।
ਕੀ ਬਾਤ ਹੈ। ਇਹ ਚ ਭਾਜੀ ਕੋਈ ਅਰਾਰੋਟ ਵਗੈਰਾ ਤਾਂ ਨਹੀਂ ਪਾਇਆ ਕੋਈ?
ਨਹੀਂ ਭਾਜੀ, ਬਿਲਕੁਲ ਜੀ, ਅਰਾਰੋਟ ਬਿਲਕੁਲ ਨਹੀਂ ਪਾਉਂਦੇ ਜੀ ਅਸੀਂ, ਪਿਓਰ ਓਰੀਜਨਲ ਦੁੱਧ ਨੂੰ ਸੰਘਣਾ ਕੀਤਾ ਵਾ, ਖੋਆ ਪਾਇਆ ਵਿੱਚ, ਇਲਾਇਚੀ ਪਾਈ ਹੈ ਜੀ।
ਓਕੇ ਜੀ, ਇਹਨੂੰ ਦੁੱਧ ਨੇ ਸੰਘਣਾ ਕੀਤਾ ਜੀ।
ਠੀਕ ਹੈ ਜੀ, ਉਹਦਾ ਫਲੇਵਰ ਆਏਗਾ ਤੁਹਾਨੂੰ, ਡਰਾਈ ਫਰੂਟ ਵੀ ਹੋਏਗਾ, ਗਿਰੀਆਂ, ਬਦਾਮ, ਕਾਜੂ।
ਜੀ, ਕੀ
ਇਸ ਤੋਂ ਬਾਅਦ ਆਏਗਾ ਜੀ ਇਹਦੇ ਵਿੱਚ ਰੂਹ ਅਫਜ਼ਾ, ਰੂਹ ਅਫਜ਼ਾ ਆ ਗਿਆ। ਅਜੇ ਇਹ ਚੀਜ਼ਾਂ ਵੀਰ ਜੀ ਇਹਦੇ ਵਿੱਚ ਖਤਮ ਨਹੀਂ ਹੋਈਆਂ। ਇਸ ਤੋਂ ਬਾਅਦ ਆਏਗਾ ਜੀ ਮੁਰੱਬਾ ਵਿੱਚ ਜੀ, ਗਰਮੀਆਂ 'ਚ ਸਰੀਰ ਨੂੰ ਠੰਡਕ ਦਿੰਦਾ, ਤਾਕਤ ਦਿੰਦਾ ਜੀ। ਇਹ ਸਾਡਾ ਮਿਲਕ ਬਦਾਮ ਫਰੂਟ ਸ਼ੇਕ ਬਣ ਕੇ ਤਿਆਰ ਹੈ ਜੀ, ਤੇ ਸਾਨੂੰ ਚੈੱਕ ਕਰਕੇ ਦੱਸੋ ਕਿਵੇਂ ਬਣਿਆ ਤੇ ਕਿਸ ਤਰ੍ਹਾਂ ਜੀ।
ਤੁਹਾਡਾ ਤਾਂ ਓਕੇ ਜੀ, ਕੀ ਬਾਤ, ਕੀ ਬਾਤ ਹੈ। ਤੇ ਹੈ ਕਿੰਨੇ ਦਾ ਭਾਜੀ?
ਇਹ ਵੀਰ ਜੀ ਇਹਦਾ ਪ੍ਰਾਈਸ ਹੈਗਾ ਸੱਠ ਰੁਪਏ ਜੀ।
ਸੱਠ ਰੁਪਏ ਦਾ
ਬਿਲਕੁਲ ਜੀ, ਬਿਲਕੁਲ। ਤੁਸੀਂ ਐਨਰਜੀ ਡਰਿੰਕ ਵੀ ਪੀਂਦੇ ਹੋਵੋਗੇ, ਸੌ ਸੌ ਡੇਢ ਡੇਢ ਸੌ ਰੁਪਏ ਦੀਆਂ ਆਪਾਂ ਪੀਂਦੇ ਹਾਂ ਐਨਰਜੀ ਡਰਿੰਕ ਆ, ਉਹ ਸਾਡੇ ਸਰੀਰ ਵਾਸਤੇ ਵੀ ਮਤਲਬ ਕੁਝ ਹੱਦ ਤੱਕ ਨੁਕਸਾਨਦਾਇਕ ਨੇ, ਪਰ ਤੁਸੀਂ ਆਹ ਚੀਜ਼ ਪੀ ਕੇ ਵੇਖੋਗੇ, ਇਹਦੇ ਨਾਲ ਤੁਹਾਨੂੰ ਸਰੀਰ 'ਚ ਤਾਕਤ ਵੀ ਆਉਣੀ ਆ।
ਜੀ। ਜੀ ਜੀ, ਓਕੇ ਜੀ।
ਡਰਾਈ ਫਰੂਟ ਵੀ ਵਿੱਚ ਪਾਇਆ, ਮੁਰੱਬਾ ਵੀ ਵਿੱਚ ਪਾਇਆ ਵਾ, ਫਰੂਟ ਵੀ ਵਿੱਚ ਪਿਆ, ਇਹਦੇ ਨਾਲ ਤੁਹਾਨੂੰ ਪੂਰੇ ਸਰੀਰ, ਤੁਹਾਡੇ ਸਰੀਰ ਵਾਸਤੇ ਤਾਕਤ ਵੀ ਦਊਗਾ, ਤੁਹਾਡੇ ਸਰੀਰ ਨੂੰ ਠੰਡਕ ਵੀ ਦਊਗਾ, ਤੇ ਇੱਕ ਬਿਲਕੁਲ ਓਰੀਜਨਲ ਚੀਜ਼ ਬਣਾ ਕੇ ਘਰ ਬਣਾ ਕੇ ਤਿਆਰ ਕੀਤੀ ਗਈ ਹੈ, ਨੈਚੁਰਲ ਚੀਜ਼ ਹੈ।
ਜੀ, ਓਕੇ, ਨੈਚੁਰਲ ਚੀਜ਼ ਦੇਣੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਕੀ ਬਾਤ ਹੈ, ਕੀ।
ਹਾਂਜੀ ਹਾਂਜੀ।
ਤੇ ਇਹ ਭਾਜੀ ਆਹ ਆਟੋ 'ਚ ਕਿਉਂ ਰੱਖਿਆ ਜੀ ਸਮਾਨ ਇਹ?
ਇਹ ਵੀਰ ਜੀ ਮੇਰੇ ਕੋਲ ਪਹਿਲਾਂ ਆਟੋ ਹੁੰਦਾ ਸੀ ਜੀ, ਆਟੋ ਮਤਲਬ ਮੈਂ ਆਟੋ ਚਲਾਉਂਦਾ ਹੁੰਦਾ, ਆਟੋ ਦੇ ਵਿੱਚ ਮੈਨੂੰ ਇੰਨਾ ਬੈਨੀਫਿਟ ਨਹੀਂ ਨਾ ਮਿਲਣ ਦੇ ਕਾਰਨ ਮੈਨੂੰ ਇਹ ਕਾਰਟ ਲਾਉਣੀ ਪਈ।
ਜੀ ਜੀ
ਵੈਸੇ ਮੈਂ ਕੀਰਤਨ ਵੀ ਕਰਦਾ ਜੀ, ਗੁਰੂ ਘਰ ਦੀ ਕਿਰਤ ਕਰਨ ਡਏ ਆ ਜੀ, ਤੇ ਸ਼ਾਮ ਦੇ ਟਾਈਮ ਤੇ ਇੱਥੇ ਆਣ ਕੇ ਆਪਣਾ ਇਹ ਕਾਰਟ ਲਾਈ ਦੀ ਆ।
ਜੀ।
ਨਾ ਹੋ ਗਿਆ
ਤੇ ਕਿਵੇਂ ਕੰਮ ਹੁਣ? ਪਹਿਲਾਂ ਤੁਸੀਂ ਕਹਿੰਦੇ ਵੀ ਕੰਮ ਠੀਕ ਨਹੀਂ ਚੱਲਣ ਡਿਆ, ਅੱਗੇ ਨਾਲੋਂ ਠੀਕ ਹੋਇਆ ਜੀ ਕੁਛ?
ਕੰਮ, ਰਿਸਪੌਂਸ ਮਤਲਬ ਅਜੇ ਮਿਲਿਆ ਵਾ, ਮਤਲਬ ਠੀਕ ਹੈ ਅੱਗੇ ਨਾਲੋਂ।
ਜੀ,
ਬਾਕੀ ਆ ਕਿ ਅਸੀਂ ਪੰਜਾਬੀਆਂ ਨੂੰ ਇਹੋ ਆਸ ਲਾਵਾਂਗੇ ਕਿ ਆਪਾਂ ਪ੍ਰਵਾਸੀਆਂ ਨੂੰ ਤਾਂ ਮੌਕਾ ਦਿੱਤਾ ਹੀ ਦਿੱਤਾ ਵਾ, ਸਮਾਂ ਆ ਗਿਆ ਕਿ ਆਪਣੇ ਪੰਜਾਬੀਆਂ ਨੂੰ ਵੀ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ ਤੇ ਉਹਨਾਂ ਕੋਲ ਵੀ ਪਹੁੰਚਿਆ ਜਾਵੇ।
ਆਦਤ ਆ। ਓਕੇ ਜੀ, ਇਦਾਂ ਕਰ
ਇਹ ਸਾਡੇ ਕੋਲ ਮਿਲਕ ਬਦਾਮ ਦੀ ਬੋਤਲ ਹੈ, ਜੇ ਇਕੱਲੀ ਮਿਲਕ ਬਦਾਮ ਦੀ ਬੋਤਲ ਲਓਗੇ ਇਹ ਤੁਹਾਨੂੰ ਚਾਲੀ ਰੁਪਏ ਦੀ ਬੋਤਲ ਮਿਲੇਗੀ।
ਜੀ। ਓਕੇ ਜੀ,
ਜੇਕਰ ਤੁਹਾਨੂੰ ਫਰੂਟ ਸ਼ੇਕ ਨਾਲ ਬਣਾ ਕੇ ਦੇਵਾਂਗੇ ਉਹ ਤੁਹਾਨੂੰ ਸੱਠ ਰੁਪਏ ਦਾ ਮਿਲੇਗਾ ਜੀ।
ਓਕੇ ਜੀ,
ਹਾਂਜੀ, ਔਰ ਨਾਲ ਹੋਰ ਮੈਂ ਦੱਸਣਾ ਚਾਹਾਂਗੀ, ਇਹ ਬਸ ਥੋੜੇ ਦਿਨਾਂ ਦੇ ਵਿੱਚ ਵਿੱਚ, ਚਾਰ ਪੰਜ ਦਿਨ ਦੇ ਵਿੱਚ ਵਿੱਚ ਅਸੀਂ ਨਾਲ ਘੜੇ ਵਾਲੀ ਕੁਲਫੀ ਵੀ ਮਤਲਬ ਸ਼ੁਰੂ ਕਰਨ ਲੱਗੇ ਆ।
ਜੀ, ਓਕੇ ਜੀ,
ਬਾਕੀ ਤੁਹਾਨੂੰ ਸਾਡੇ ਕੋਲ ਜਿਹੜੀ ਵੀ ਚੀਜ਼ ਮਿਲੇਗੀ ਉਹਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਮਿਲਾਵਟ ਨਹੀਂ ਹੋਏਗੀ, ਵਧੀਆ ਚੀਜ਼ ਤੁਹਾਨੂੰ ਮਿਲੇਗੀ।
ਜੀ, ਓਕੇ ਜੀ
ਤੇ ਬੈਸਟ ਚੀਜ਼ ਮਿਲੇਗੀ ਤੇ ਬੈਸਟ ਤੁਸੀਂ ਸੁਣ ਲਓ, ਕੋਈ ਵੱਡੇ ਵੱਡੇ ਰੈਸਟੋਰੈਂਟ ਤੇ ਕਿਸੇ ਨੂੰ ਇਸੇ ਬੋਤਲ ਨੂੰ ਅੱਜ ਬ੍ਰਾਂਡ ਲੱਗ ਜਾਵੇ, ਬ੍ਰਾਂਡ ਦਾ ਨਾਮ ਆ ਜਾਵੇ, ਇਹੋ ਬੋਤਲ ਜਿੱਥੇ ਚਾਲੀ ਦੀ ਆ ਉਹ ਇੱਕ ਸੌ ਚਾਲੀ ਰੁਪਏ ਦੀ ਹੋ ਜਾਣੀ ਆ।
ਜੀ ਇੱਕ ਸੌ ਚਾਲੀ ਦੀ ਹੋ ਜਾਣੀ ਜੀ।
ਠੀਕ ਹੈ, ਸਾਡੀ ਬੋਤਲ ਤੇ ਬ੍ਰਾਂਡ ਨਹੀਂ ਲੱਗਾ, ਪਰ ਚੀਜ਼ ਘਰ ਦੀ ਆ, ਪੀਓਗੇ ਤੇ ਬ੍ਰਾਂਡ ਨਾਲੋਂ ਕਿਤੇ ਜ਼ਿਆਦਾ ਵਧੀਆ ਹੋਏਗੀ ਜੀ।
ਓਕੇ ਜੀ। ਤੇ ਭਾਜੀ ਆਉਣਾ ਕਿਹੜੀ ਜਗ੍ਹਾ ਜੀ ਇਹ?
ਆਉਣਾ ਵੀਰ ਜੀ ਸਾਡੇ ਕੋਲ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹਦੇ ਬਿਲਕੁਲ ਆਪੋਜੀਟ ਆਟੋ ਲੱਗਾ ਹੋਇਆ ਜੀ।
ਜੀ।
ਉੱਥੇ ਸ਼ਾਮ ਚਾਰ ਵਜੇ ਤੋਂ ਲੈ ਕੇ ਤੇ ਰਾਤ ਦਸ ਵਜੇ ਤੱਕ ਇੱਥੇ ਹੋਈਦਾ ਜੀ।
ਓਕੇ ਜੀ ਜੀ
ਅਸੀਂ ਤੇ ਇਹੋ ਕਵਾਂਗੇ ਕਿ ਇੱਕ ਵਾਰ ਸਾਡੇ ਕੋਲ ਜ਼ਰੂਰ ਆਓ ਤੇ ਚੀਜ਼ ਸਾਡੇ ਕੋਲ ਛਕ ਕੇ ਜਾਓ।
ਜੀ
ਇਸ ਚੀਜ਼ ਨੂੰ ਤੁਸੀਂ ਪਸੰਦ ਕਰੋਗੇ ਤੇ ਦੁਬਾਰਾ ਆਓਗੇ ਤੁਸੀਂ।
ਕਿੱਦਾਂ ਜੀ? ਤੇ ਕਿਵੇਂ ਸਮਾਨ ਠੀਕ ਲੱਗਾ ਜੀ ਹੁਣ?
ਤੇ ਬਹੁਤ ਵਧੀਆ ਹੈਗਾ, ਬਹੁਤ ਵਧੀਆ ਲੱਗਿਆ। ਮੈਂ ਦੋ ਮਹੀਨੇ ਤੋਂ ਪੀਂਦਾ ਇਹਨਾਂ ਤੋਂ।
ਓਕੇ ਜੀ,
ਹਾਂ, ਮੈਂ ਰੋਜ਼ ਆਉਣਾ ਇਹਨਾਂ ਕੋਲ।
ਓਕੇ, ਮਤਲਬ ਚੀਜ਼ ਪਿਓਰ ਲੱਗੀ ਤੁਹਾਨੂੰ?
ਕਾਫੀ ਵਧੀਆ, ਬਹੁਤ ਵਧੀਆ।